ਦੋਸਤੋ, ਅੱਜ 400 ਨੂੰ ਐਚਐਫ ਨਸਲ ਦੀਆਂ ਬੈੜਾਂ ਦਿਖਾਉਣ ਲੱਗਿਆ ਵੱਛੀਆਂ ਮੈਂ, ਜਿਹੜੀਆਂ ਮੰਨ ਕੇ ਚਲੋ ਤਿੰਨ ਵੱਛੀਆਂ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਵਾਂਗੇ ਚਿੱਟੇ ਡੱਬੇ ਪ੍ਰਿੰਟ ਦੇ ਵਿੱਚ, ਠੀਕ ਆ। ਇਹ ਤਿੰਨੇ ਵੱਛਾਂ ਖੀਰੀਆਂ ਨੇਗੀਆਂ ਤੇ ਆਹ ਹੋ ਸਕਦਾ ਦੋ ਦੰਦ ਹੋਵੇ ਤੇ ਇਹ ਬਹਿੜ ਹੈ ਗੱਭਣ ਚੈੱਕ ਪਾਸ, ਠੀਕ ਆ। ਕਿੰਨੇ ਮਹੀਨੇ ਦੀ ਗੱਭਣ ਚੈੱਕ ਪਾਸ ਹੈ, ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਵੀਡੀਓ ਰਾਹੀਂ ਸਾਂਝੀ ਕਰ ਦਾਂਗੇ। ਤੇ ਫੇਰ ਵੀ ਦੇਖੋ, ਜਿਹੜਾ ਵੀਰ ਜਿਹੜੀ ਵਹਿੜ ਖਰੀਦੂਗਾ, ਠੀਕ ਆ, ਉਹ ਤਸੱਲੀ ਆਪਦੀ ਆ ਕਿਸੇ ਵੀ ਢੰਗ ਨਾਲ, ਕੋਈ ਦੰਦ ਪੱਟ ਕੇ, ਤੋੜ ਕੇ, ਅੰਦਰੋਂ ਚੈੱਕ ਕਰਾ ਕੇ, ਜਿਵੇਂ ਉਹਦਾ ਮਨ ਖੜਦਾ ਉਸ ਤਰ੍ਹਾਂ ਤਸੱਲੀ ਉਹ ਕਰ ਸਕਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਨੇ, ਠੀਕ ਆ। ਤੇ ਬਾਕੀ ਕਰਾਂ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ, ਠੀਕ ਆ। ਸੋ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਫੋਲੋ ਕਰ ਲਿਆ ਕਰੋ, ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਉਹ ਪਹੁੰਚਦੀ ਰਹੇ, ਠੀਕ ਆ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਲੱਖੇ।
ਠੀਕ ਠਾਕ ਹੋ ਜੀ? ਵਧੀਆ, ਅੱਛਾ ਜੀ, ਐਡਰੈਸ ਬੋਲ ਦਈਏ ਆਪਾਂ।
ਬਹੁਤ ਵਧੀਆ। ਐਡਰੈਸ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜੀ, ਤਹਿਸੀਲ ਤਪਾ ਗਈ ਤੇ ਨੇੜੇ ਭਦੌੜ, ਸੰਧੂ ਕਲਾਂ, ਠੀਕ ਆ।
ਭਦੌੜ ਤੇ ਆਪਣਾ ਭਾਈ ਰੂਪਾ ਨੇੜੇ ਆ। ਹਾਂ, ਇਧਰ ਫੂਲ ਨੇੜੇ ਆ ਗਿਆ।
ਠੀਕ ਠੀਕ। ਤੇ ਮੋਬਾਈਲ ਨੰਬਰ ਆਪਣਾ?
94654 22847।
ਹਾਂਜੀ, ਚਾਰ ਵੱਛੀਆਂ ਆਪਣੇ ਕੋਲ ਨਾ, ਜਿਵੇਂ ਪਹਿਲੇ ਨੰਬਰ ਤੇ ਆਹ ਵੱਛੀ ਆ ਗਈ ਬਾਈ,
ਹਾਂ, ਟੌਪ ਦੀਆਂ ਦਿਖਾਉਣੀਆਂ ਲੱਖੇ ਅੱਜ।
ਠੀਕ ਆ।
ਹਾਂ,
ਇਹ ਮਤਲਬ ਹੁਣ ਇਹਨਾਂ ਕੋਈ ਸੀਮਨ ਡਿਟੇਲ ਹੈਗੀ ਆ ਕਿ ਜਾਂ ਸਿੰਪਲ ਆ, ਕਿਵੇਂ ਗੱਲਬਾਤ?
ਇਹਨਾਂ ਦਾ ਬਾਈ ਆਪਾਂ ਨੂੰ ਕਿਵੇਂ ਮਾਲਕਾਂ ਨੇ ਦਿੱਤੀ ਆ ਪਰਚੀ, ਆਪਾਂ ਉਸੇ ਹਿਸਾਬ ਨਾਲ ਹੀ ਬੋਲਣਾ ਤੇ ਜ਼ਿੰਮੇਵਾਰੀ ਕੋਈ ਨਹੀਂ ਲੈਣੀ।
ਹਾਂ ਠੀਕ ਆ, ਠੀਕ ਆ। ਉਹ ਜਿਵੇਂ ਵਾਲੇ ਦੀ ਸਮਝ ਹੋਈ,
ਕਿਵੇਂ ਅਗਲੇ ਨੇ ਆਪਾਂ ਨੂੰ ਪਰਚੀ ਦਿੱਤੀ, ਆਪਾਂ ਮੂਹਰੇ ਦਿਖਾ ਦੇਣੀ ਆ, ਅਗਲੇ ਨੇ ਆਪਦੀ ਸਮਝ ਨਾਲ ਖਰੀਦਣਾ, ਜੇ ਕੋਈ ਕ੍ਰਾਸ ਵੱਛੀ ਹੋਵੇ ਆਪਣੀ ਜ਼ਿੰਮੇਵਾਰੀ ਹੋਊ।
ਠੀਕ ਆ, ਠੀਕ ਆ, ਠੀਕ ਆ।
ਹਾਂ ਹਾਂ, ਇਹ ਲੱਖੇ ਸਾਲ ਦੀ ਆ।
ਜੇ ਪਹਿਲੇ ਨੰਬਰ ਤੇ ਵੱਛੀ ਆ ਗਈ ਨਾ, ਹਾਂ, ਇਹ ਕਿੰਨੀ ਉਮਰ ਦੀ ਆ ਗਈ? ਇੱਕ ਸਾਲ ਦੇ ਪੂਰੇ ਦੀ, ਦੰਦੋਂ ਖੀਰੀ ਆ ਗਈ,
ਹਾਂ, ਪੂਰੇ ਮਹਾ ਦੰਦੋਂ ਚੈੱਕ ਕਰਾਵਾਂਗੇ ਕੱਲੀ ਕੱਲੀ ਦੇ।
ਠੀਕ ਠੀਕ।
ਹਾਂ ਹਾਂ, ਪਾਈਪਰ ਦੀ।
ਇਹ ਕਿਹੜੇ ਸੀਮਨ ਦੀ ਆ ਗਈ ਜਿਵੇਂ ਤੁਸੀਂ? ਹੈ ਜੀ, ਇਹ ਵੀਰ ਕਹਿੰਦੇ ABS ਦੇ ਪਾਈਪਰ ਸੀਮਨ ਦੀ ਵੱਛੀ ਆ ਗਈ, ਠੀਕ ਹੈ।
ਕਿਹੜਾ ਕੁਛ ਆਪਾਂ ਨੂੰ ਲੱਖੇ ਕਿਹਾ ਆਪਾਂ ਉਹੀ ਕਹਿਣਾ।
ਠੀਕ ਹੈ, ਦੰਦ ਪੱਟ ਦੇ ਆਪਦੇ।
ਹਾਂ, ਦੰਦ ਚੈੱਕ ਕਰਾਵਾਂਗੇ। ਆਹ ਦੇਖ ਲਾ, ਜਿਹੜੀ ਖੀਰੀ ਯਾਰ ਖੀਰੀ ਕਹਾਂਗੇ ਲੱਖੇ।
ਠੀਕ ਹੈ ਜੀ, ਬਿਲਕੁਲ ਕੱਚੀ ਖੀਰੀ ਆ। ਲੈ ਗੇੜਾ ਕਢਾ ਦਈਏ ਆਪਾਂ,
ਖਾੜਿਆ ਥਾਣ ਦਿਖਾ ਦਗੇ। ਹਾਂ,
ਲੱਥਾਂ ਦਿਖਾ
ਥਾਣ ਦਿਖਾ ਦੇ ਟਕਾ ਕੇ। ਚਾਰ ਥਾਣ ਆ ਗਏ ਲੱਖੇ। ਆਹ ਦੇਖ ਲੈ ਕਿੰਨਾ ਲੰਮਾ ਥਾਣ ਲੱਗਿਆ ਵਾ।
ਦੇ। ਸੋਹਣੇ ਪਿਆਜੀ ਰੰਗ ਚ ਹੀ, ਹਾਂ ਥਣ ਲੱਗੇ ਹੋਏ ਨੇਗੇ।
ਹਾਂ, ਗੁਲਾਬੀ ਥਾਣਾ। ਹਾਂ, ਤੇ ਬੱਸੀ ਟਕਾ ਕੇ ਦਿਖਾ ਦੀ, ਬੇਲ ਬੂਲ ਬੱਸੀ ਦੀ ਕਿੰਨੀ ਆ। ਚੰਗਾ।
ਠੀਕ ਠੀਕ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਹਾਂ, ਗਾਹਕ ਦਾ ਮਨ ਖੁਸ਼ ਹੋਵੇ ਕਦੋਂ ਪੈਸੇ ਲਾਉਣੇ ਆ।
ਬਿਲਕੁਲ ਬਿਲਕੁਲ ਹਨਾ।
ਹਾਂ,
ਤੇ ਮੰਨ ਕੇ ਵੀ ਥੋੜ੍ਹੇ ਟਾਈਮ 'ਚ ਹੀ ਗੱਭਣ ਹੋਣ ਦੇ ਕਾਬਲ ਨੇ ਬੱਚੀਆਂ ਇਹ।
ਇਹ ਤਾਂ ਲੱਖੇ ਮਹੀਨੇ ਮਹੀਨੇ ਟੀਕਾ ਲੈਣਾ ਬੱਸੀਆਂ ਨੇ।
ਹਾਂ, ਜਿੰਨੀ ਕਿ ਦੋ ਕੱਟੇ ਫੀਡ ਤੇ ਭਾਲਦੀਆਂ।
ਹਾਂ, ਇਹ ਬਲੱਡ ਦੇ ਗਈ ਬੱਸੀ ਅੱਜ।
ਅੱਛਾ,
ਹਾਂ, ਅੱਜ ਬਲੱਡ ਦਿੱਤਾ ਇਹਨੇ ਆਪਣੇ ਕੋਲੇ।
ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ ਯਾਰ ਹਨਾ।
ਰੰਗ ਤਾਂ ਰੱਖੇ ਇਹ ਮਿਲਦੇ ਹੀ ਨਹੀਂ। ਹਾਂ,
1 ਸਾਲ ਦੀ ਉਮਰ, ਦੰਦੋਂ ਕਨਫਰਮ ਤੁਹਾਨੂੰ ਆਪਾਂ ਖੀਰੀ ਕਰਤੀ।
ਖੀਰੀ
ਹਾਂ, ਇਕੱਲੀ ਕਹਿਣ ਦੀ ਗੱਲ ਨਹੀਂ ਮਿੱਤਰੋ, ਕਨਫਰਮ ਕਰਤੀ, ਠੀਕ ਆ, ਦਿਖਾਤੀ।
ਨਾ ਨਾ ਦਿਖਾਈ ਆਪਾਂ ਲੱਖੇ।
ਥਣ ਵੀ ਚਾਰ ਹੈ, ਸੋਹਣੇ ਗੈਪ 'ਚ ਹੈ।
ਹਾਂ, ਉਰੇ ਕਰੀ
ਬਾਕੀ ਢੂਹੀ ਢਾਈ ਪੱਧਰੀ ਬਈ ਆ, ਸੋਹਣੀ ਆ ਗਈ।
ਤੂੰ ਬੱਚਾ ਦੇਖ ਯਾਰ ਕਿੰਨਾ ਚੰਗਾ, ਦੇਖ ਨਜਾਇਜ਼ ਚੰਗਾ ਬੱਚਾ ਲੈ।
ਬਿਲਕੁਲ ਬਿਲਕੁਲ ਜੀ, ਠੀਕ ਆ ਵੀਰੇ, ਲੈ ਚਲੋ।
ਠੀਕ ਹੈ ਨਾ, ਪੂਰਾ ਪਿੱਠਾ ਪੁੱਠਾ ਤੋਂ ਦਿਖਾਉਣੇ ਮਗਰੋਂ ਪੂਰਾ ਮੱਲਿਆ ਬੱਚਾ ਦੇਖ।
ਓਕੇ ਜੀ, ਇਹ ਸੀਗੀ ਮਿੱਤਰੋ ਪਹਿਲੇ ਨੰਬਰ ਵਾਲੀ ਵੱਛੀ ਆਪਣੇ ਕੋਲ ਆ ਗਈ, ਠੀਕ ਆ।
ਹਾਂ,
ਤੇ ਇਦੋਂ ਤੁਹਾਨੂੰ ਆਪਾਂ ਦਿਖਾਵਾਂਗੇ 2 ਨੰਬਰ।
ਇਹ ਤਲਿਆਰੇ ਜਾ ਕਰਕੇ ਨਾ ਮੰਦੀਆਂ ਡਿੱਕਾ ਆ, ਆਂਗਾਂ ਖੁੱਲੀਆਂ ਖੁੱਲੀਆਂ ਫਿਰ ਥਾਂ ਨਹੀਂ ਦਿਖਾਉਂਦੀਆਂ ਆਪਾਂ ਛੱਡਦੇ ਆ ਯਾਰ ਇੱਥੇ ਭੱਜਦੀਆਂ ਵਾਲੀਆਂ।
ਹਾਂ, ਐ ਫਰਕ ਵਾਲਾ ਪੈ ਜਾਂਦਾ ਤਲਿਆਰੇ ਤੈਨੂੰ ਬਹੁਤ ਗੰਦੀ ਆਦਤ ਆ, ਝੱਲਦੇ ਘੱਟ ਨਹੀਂ ਨਾ ਇਹ।
ਹਾਂ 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 ਹਾਂ, ਬਾਕੀ ਬੇਲ ਬੂਲ ਦਿਖਾ ਦੇ ਲੱਖੇ ਸਮਾਰ ਕੇ ਬੱਸੀ ਟਕਾ ਕੇ।
ਲਓ ਜੀ, ਪਹਿਲੇ ਨੰਬਰ
ਤੇ ਆਹ ਪਿੱਠਾ ਪੁੱਠਾ ਵੀ ਦਿਖਾ ਦੇ ਬੱਸੀ ਦਾ ਕਿੰਨਾ ਚੰਗਾ ਗਾ।
ਠੀਕ ਹੈ ਜੀ।
ਠੀਕ ਆ ਨਾ?
ਓਕੇ ਆ ਰਿਪੋਰਟ, ਓਕੇ ਆ ਰਿਪੋਰਟ। ਲੈ ਇੱਥੋਂ ਬੈਕ ਸਾਈਡ ਤੋਂ।
ਹਾਂ, ਕੋਈ ਮੌਕਾ ਗੁੰਮੀ ਹੋਵੇ ਉਹ ਵੀ ਆਪਾਂ ਦੱਸਾਂਗੇ। ਜੇ ਆਪਾਂ ਨਹੀਂ ਵੀ ਦੱਸਦੇ, ਆਪਣੀ ਗਾਰੰਟੀ, ਆਪਣੀ ਬੱਸੀ ਨਾਲ ਬੰਦਾ ਲਾਹੇ ਆਪਣੇ ਘਰੋਂ ਮੋੜ ਦੇ।
ਬਿਲਕੁਲ ਬਿਲਕੁਲ, ਜਿਹੜੀ ਚੀਜ਼ ਆਪਾਂ ਦੱਸ ਕੇ ਤੌਰ ਤੇ ਉਹੀ ਨਿਕਲੂਗੀ, ਜੇ ਕੋਈ ਨੁਕਸ ਨਿਕਲਦਾ ਜਾਂ ਕੋਈ ਥਣ ਪੰਜਾ ਨਿਕਲਦਾ ਹੈ ਉਹੀ ਨਿਕਲੂ।
ਹਾਂ, ਕਿਰਾਇਆ ਵੀ ਆਪੇ ਦੇਵਾਂਗੇ। ਹਾਂ ਹਾਂ, ਕਿਹੜੀ ਚੀਜ਼ ਆਪਾਂ ਦੱਸਾਂਗੇ ਉਹਦੀ ਆਪਣੀ 100% ਗਾਰੰਟੀ ਹੋਊ।
ਠੀਕ ਹੈ, ਠੀਕ ਹੈ।
ਹਾਂ, ਅੰਦਰੋਂ ਆਪਣੇ ਬੰਦਾ ਚੈੱਕ ਕਰਾ ਕੇ ਲੈ ਜੇ, ਆਪਣੀਆਂ ਕਰਾਂਗਾ ਹੁੰਦੀਆਂ, ਉਹ ਅਗਲੇ ਨੇ ਆਪਣੇ ਘਰੇ ਕਰਾਉਣੀਆਂ, ਆਪਣੀ ਬਾਹਰ ਨਹੀਂ ਗਾਰੰਟੀ ਚੈੱਕ ਦੀ।
ਓਕੇ। ਹਾਂ, ਇੱਥੇ ਇੱਥੇ ਗਾਰੰਟੀ ਘਰ ਦੀ ਆ।
ਹਾਂ, ਇੱਥੇ ਇੱਥੇ ਅੰਦਰੋਂ ਚੈੱਕ ਆਪਣੇ ਘਰੋਂ ਕੋਈ ਮਰਜ਼ੀ ਕਰਾ ਲੇ।
ਠੀਕ ਹੈ ਜੀ।
ਹਾਂ, ਇਹ ਵੀ ਲੱਖੇ ਸਾਲ ਦੀ
2 ਨੰਬਰ ਵੱਛੀ ਆ ਗਈ ਵੀਰੇ, ਇਹ ਕਿੰਨੀ ਉਮਰ ਦੀ ਆ ਗਈ? ਠੀਕ ਹੈ, ਇਹ ਕਿਹੜੇ ਸੀਮਨ ਦੀ ਵੀਰੇ? ਮੈਜਿਕ ਦੀ ABS ਦੀ। ਇਹ ਵੀਰ ਕਹਿੰਦਾ ABS ਦੇ ਮੈਜਿਕ ਸੀਮਨ ਦੀ ਆ ਗਈ, ਇਹ ਵੀ ਸਾਲ ਦੀ ਆ ਗਈ।
ਮੈਜਿਕ ਦੀ ਆ ਇਹ।
ਲੈ ਦੰਦ ਇਹਦੇ ਹੀ ਪੱਟ ਦੇ ਫਿਰ ਵੀਰੇ, ਲੈ ਦੰਦ ਹੀ ਪੱਟ ਦੇ ਪਹਿਲਾਂ ਆਪਾਂ।
ਹਾਂ, ਦੰਦ ਦਿਖਾਉਣੇ ਆ ਤੈਨੂੰ, ਆ ਦੇਖ ਲੈ, ਲੈ ਦੰਦ, ਕਿਹੜੀ ਖੀਰੀ ਆ, ਖੀਰੀ ਕਹਾਂਗੇ।
ਬਿਲਕੁਲ ਬਿਲਕੁਲ ਹਨਾ, ਐ ਸਵਾਦ ਆ ਜਾਂਦਾ ਨਾ ਵੀਰੇ।
ਹਾਂ, ਨਹੀਂ ਨਹੀਂ, ਆਪਾਂ ਲੱਖੇ ਇੰਨਾ ਮਾਲ ਵੇਚਦੇ ਆ, ਝੂਠ ਮਾਰ ਕੇ ਨਹੀਂ ਵੇਚਣਾ।
ਪਤਾ ਕੀ ਆ, ਹੁਣ ਕਈ ਵਾਰੀ ਬਹੁਤ ਬੰਦੇ ਹੁੰਦੇ ਆ ਦੋ ਦੇ ਚਾਰ ਨੂੰ ਖੀਰੀ ਕਹਿ ਦਿੰਦੇ ਆ, ਚਾਹੀਦਾ ਵੀ ਨਹੀਂ ਵੀਰੇ, ਝੂਠ ਇੱਕ ਵਾਰੀ ਚੱਲੂਗਾ, ਸੱਚ ਰੋਜ਼ ਵਿਕਣਾ ਆਪਣਾ, ਹਨਾ।
ਹਾਂ, ਜ਼ਿੰਮੇਵਾਰੀ ਤੇ ਵੇਚਣਾ। ਹਾਂ ਹਾਂ, ਆ ਮੜੀ ਰਾਜੂ ਮੂਹਰੋਂ ਫੜੀ, ਇਹ ਥਣ ਦਿਖਾ ਦੇ ਟਕਾ ਕੇ ਗੁਲਾਬੀ, ਠੀਕ ਆ ਨਾ?
ਲਓ ਜੀ, 2 ਨੰਬਰ ਤੇ ਬੱਚੀ ਆ ਗਈ, 1 ਸਾਲ ਦੀ ਉਮਰ ਆ ਗਈ। ਲਓ ਜੀ, ਬਿਲਕੁਲ ਇੱਕੋ ਹੀ ਥਾਣੇ ਸੋਹਣੇ ਗੈਪ ਚ।
ਹਾਂ, ਜੇ ਕੋਈ ਬਚੀ ਬੁੱਚੀ ਹੋਈ ਆਪਾਂ ਉਹ ਦੱਸਾਂਗੇ, ਆਪਾਂ ਲੁਕਾਉਣਾ ਕੁਛ ਨਹੀਂ।
ਠੀਕ ਹੈ, ਠੀਕ ਹੈ।
ਤੇ ਬਾਕੀ ਇੱਥੇ ਮਾਰ ਦੇ ਪਿੱਠ ਪੁੜੇ ਤੇ ਕੈਮਰਾ,
ਪੱਧਰੀ ਪੁੱਧਰੀ ਪੂਰੀਆਂ ਵਧੀਆ ਬੱਚੀਆਂ ਆ ਗਈਆਂ ਵੀਰ ਕੋਲੇ, ਤੇ ਮੰਨ ਕੇ ਵਧੀਆ ਸੀਮਨ ਭਰਾ ਕੇ ਆਉਣ ਵਾਲੇ ਵਧੀਆ ਬਰੀਡਿੰਗ ਤੁਸੀਂ ਕਰ ਸਕਦੇ ਹੋ ਬੱਚਿਆਂ ਤੋਂ, ਕਿਉਂਕਿ ਜਿਹੜੇ ਸਾਰਾ ਰੰਗ ਪ੍ਰਿੰਟ ਨੇ ਬੱਚਿਆਂ ਦੇ, ਖੂਬਸੂਰਤੀ ਆ ਬੜੀ ਬਾਕਮਾਲ ਆ ਨਾ।
ਪੂਰੀਆਂ ਚੰਗੀਆਂ ਲੱਖੇ ਬੱਸੀਆਂ, ਜਿਆਦੇ ਲੱਖੇ ਪਲੀਆਂ ਬੱਸੀਆਂ, ਕੋਈ ਲੱਤ ਪੈੜ ਜੇ ਆਪਣੀ ਗਾਰੰਟੀ ਆ।
ਠੀਕ ਆ, ਠੀਕ ਆ।
ਹਾਂ ਹਾਂ, ਦੇਖ ਬੱਸੀ, ਦੇਖ ਤੂੰ ਬੱਸੀ ਕਿੰਨੀ ਚੰਗੀ ਆ,
ਚਾਰ ਸਪੇਰ ਤੇ ਸੋਹਣਾ ਬੱਚੀਆਂ ਜਮਾ ਜਮਾ। ਇੱਥੇ ਰੋਕੀ ਲੈ, ਇੱਥੇ ਖੜੀ ਬੱਚੀ ਨੇ ਆ ਮਾਰ ਤਾਂ 2 ਨੰਬਰ ਬੱਚੀ, 1 ਸਾਲ ਦੀ ਉਮਰ, ਦੰਦੋਂ ਕਨਫਰਮ ਖੀਰੀ, ਥਣ 4 ਹੈ।
ਖੜਾ ਲਈ ਮੜੀ ਜੀ, ਦੇਖ ਖੀਰੀ ਗਾਰੰਟੀ ਵਾਲੇ ਘਰ ਤੱਕ ਦੀ ਆ ਲੱਖੇ।
ਹਾਂ ਠੀਕ ਆ, ਠੀਕ ਆ। ਤੇ ਇਹਨਾਂ ਦੇ ਮੁੱਲ ਬਾੜੀ ਫਿਰ ਬਾਈ ਬਲਵੀਰ ਆਪਾਂ ਕੀ ਕਰਾਂਗੇ?
ਹਾਂ, ਦਿਖਾ ਦੇ ਟਕਾ ਕੇ। ਮੁੱਲ ਆਪਾਂ ਲੱਖੇ ਜਾਇਜ਼ ਕਰਾਂਗੇ, ਬਰੀਡ ਦੇ ਹਿਸਾਬ ਨਾਲ ਕਰਾਂਗੇ ਫੋਨ ਤੇ।
ਠੀਕ ਆ, ਚਾਰਾਂ ਬੱਚਿਆਂ ਦੇ ਹੋਣਗੇ ਮੁੱਲ ਫੋਨ ਤੇ।
ਹਾਂ ਹਾਂ ਹਾਂ, ਜਾਇਜ਼ ਰੱਖਾਂਗੇ, ਕਈ ਨਾ ਇਕੱਠੀਆਂ ਲੈਣੀਆਂ ਹੁੰਦੀਆਂ।
ਠੀਕ ਆ,
ਠੀਕ ਆ।
ਫਿਰ ਉਹ ਜਿਹਾ ਮਾਨਤਨ ਹੋ ਜਾਊਗਾ।
ਹਾਂ, ਉਹ ਜਿਹਾ ਮਾਨਤਾਨ ਵਧੀਆ ਹੋ ਜਾਊਗਾ।
ਠੀਕ ਆ, ਠੀਕ ਆ, ਠੀਕ ਆ ਜੀ। ਤੇ ਜੇ ਕੱਲੀ ਕੱਲੀ ਬੱਚੀ ਲਾਉਂ ਫਿਰ ਉਹ ਜਿਹਾ ਮਾਨਤਨ ਜਾਊਗਾ।
ਹਾਂ,
ਲੈ ਪਹਿਲੀ ਬੱਚੀ 1 ਸਾਲ ਦੀ, ਦੂਜੀ ਬੱਚੀ
ਉਹ ਬੱਸੀ ਪਹਿਲੇ ਨੰਬਰ ਵਾਲੀ ਬਲੱਡ ਦੇਗੀ, ਇਹ ਬੱਸੀ ਹੀਟ ਦੀ ਤਿਆਰੀ ਕਰੀ ਜਾਂਦੀ ਆ ਅੱਜ, ਹਜੇ ਬੰਦਾ ਮਹੀਨਾ ਰੋਕ ਕੇ ਡੀਕਾ ਭਰਾ ਲੇ ਚਾਹੇ।
ਸਮੇਂ, ਹਾਂ ਜਨਵਰੀ ਲੰਘੀ ਤੋਂ ਭਰਾ ਲੈ ਚਾਹੇ।
ਹਾਂ, ਜਮਾ ਟਕਾ ਕੇ ਦਿਖਾ ਦੇ।
ਠੀਕ ਆ, ਠੀਕ ਆ। ਤੇ ਅੱਗੇ ਅੱਗੇ ਆਪਣੇ ਕੋਲ 3 ਨੰਬਰ ਬੱਚੀ ਨਾ,
ਹਾਂ ਲੱਖੇ, ਡਾਇਮੰਡ ਪੀਸ ਆ ਗਿਆ ਆਪਣੇ ਕੋਲ ਇਹ।
ਇਹ ਕਿੰਨੀ ਉਮਰ ਦੀ ਆ ਗਈ? ਠੀਕ ਆ, ਇਹ ਕਿੰਨੀ ਉਮਰ ਦੀ ਆ?
ਇਹਦੀ ਉਮਰ 15 ਮਹੀਨੇ ਆ ਬੱਸੀ ਦੀ, 1.25 ਸਾਲ ਦੀ।
ਇਹਨੂੰ ਕੱਢ 1.25 ਸਾਲ ਦੀ। ਇਹ ਵੀ ਖੀਰੀ ਆ
ਲੱਖੇ ਚੈੱਕ ਕਰਾਵਾਂਗੇ ਆਪਾਂ, ਉਹ ਕੰਮ ਨਹੀਂ ਕਰਨਾ, ਚੈੱਕ ਕਰਾਉਣੀ ਆ ਬੱਸੀ।
ਐਨ ਨਫੇ ਸਵਾਦ ਹੀ ਫੇਰ ਆਉਂਦਾ।
ਹਾਂ, ਸਵਾ ਤੇ ਕੱਦ, ਕੱਦ ਦੀ ਵੀ ਗੱਲ ਸੁਣ ਲੈ ਹੁਣ ਪਹਿਲਾਂ, 4 ਫੁੱਟ ਤੇ 8 ਇੰਚ ਦਾ ਬੰਦਾ ਫੀਤਾ ਮਾਰ ਲੇ, 4.75 ਫੁੱਟ।
ਹਾਂ, ਕੱਦ ਫੁੱਲ ਆ ਗਿਆ। 4 ਫੁੱਟ ਇੱਕ ਲੈ ਦੰਦ ਦਿਖਾ ਦੇ ਪਹਿਲਾਂ ਆਪਾਂ।
ਹਾਂ,
ਲਓ ਜੀ।
ਕੱਚੀ ਖੀਰੀ ਲੱਖੇ।
ਠੀਕ ਠੀਕ। ਲਓ ਭਾਈ 4 ਫੁੱਟ ਤੇ 8 ਇੰਚ ਬਾਈ ਕਹਿੰਦਾ ਫੀਤਾ ਮਾਰ ਕੇ ਲੈ ਜਾਓ।
ਹਾਂ ਹਾਂ, ਕੱਦ ਆ, ਚਾਹੇ ਕੋਈ ਮਿਣ ਕੇ ਲੈ ਜੇ।
ਹਾਂ, ਹਾਈਟ ਬਹੁਤ ਜ਼ਿਆਦਾ, ਮਤਲਬ ਗਾਵਾਂ ਜਿੰਨਾ ਕੱਦ ਕਰੀ ਫਿਰਦੀ ਹੈ ਕਰਮ ਵਾਲੀ, ਹਨਾ।
ਹਾਂ ਹਾਂ, ਗਾਮਾ ਜਿੰਨਾ ਖੜੀ, ਤੁਹਾਨੂੰ ਦਿਖਾ ਦਿਆ ਕਰ ਪਹਿਲਾਂ।
ਤੇ ਬਾਕੀ ਲੈ ਹੋਈ ਸਾਈਡ ਤੇ ਥਣ ਦਿਖਾ ਦੇ, ਲੈ ਥਣ ਦਿਖਾ ਦਈਏ ਪਹਿਲਾਂ।
ਹੈਂ, ਥਾਣ ਦਿਖਾਈ ਮੜੇ ਜੀ।
ਲੈ ਚਾਰ ਥਣਾਂ ਲਿਖਿਆ ਗਾਰੰਟੀ ਆ, ਧੱਕਾ ਬਹੁਤ ਜ਼ਿਆਦਾ ਕਰਦੀ ਆ ਬੱਸੀ।
ਨਾ ਛੱਡ ਦੇ, ਕੋਈ ਗੱਲ ਨਹੀਂ।
ਹਾਂ, ਧੱਕਾ ਨਜਾਇਜ਼ ਕਰਦੀ ਆ।
ਚਾਰ ਥਣਾਂ, ਸੋਹਣੀ ਝੋਲੀ ਆ।
ਲੰਮੀ ਛੱਡੀ ਮਾੜਾ ਰੱਸਾ।
ਟੇਢੀ ਲਾਈ ਇੱਧਰ ਨੂੰ ਕਰਕੇ ਦਿਖਾਈਏ ਸਮਾਰ ਕੇ। ਤਾਂ ਇੱਥੋਂ ਨਿਗਾਹ ਮਾਰਿਓ ਮਿੱਤਰੋ ਕਰਾਂ।
ਰਾਜੂ ਉਰੇ ਕਰੀ ਓਏ। ਨਹੀਂ ਉਰੇ।
ਆ ਇੱਥੇ ਲਾਓ ਕੰਧ ਨਾਲ ਸਮਾਰ ਕੇ ਲਾ ਕੇ ਦਿਖਾਈਏ ਆਪਾਂ।
ਛੱਡ ਦੇ, ਪਰੇ ਹੋ ਜਾ ਤੂੰ। ਦੇਖ ਬੱਸੀ ਲੱਖੇ।
ਲਓ ਜੀ, ਆ ਇੱਥੋਂ ਮਾਰੋ ਨਿਗਾਹ ਬਸ।
ਬੱਸੀ ਦਿਖਾ ਦੇ ਟਿਕਾ ਕੇ।
ਹੂੰ, ਹਾਈਟ ਲੈਂਥ
ਕੱਦ ਨਹੀਂ ਲੱਖੇ ਮਿਲਦਾ, ਬੱਸੀਆਂ ਬਥੇਰੀਆਂ ਮਿਲਦੀਆਂ ਏਡੇ ਏਡੇ।
ਬਿਲਕੁਲ ਬਿਲਕੁਲ।
ਦੇਖ ਲੰਬਾਈ ਕਿਸੇ ਪਾਸੋਂ ਬੰਦਾ ਯਾਰ ਨਿੰਦ ਤੇ ਆਪਣੀ ਗਾਰੰਟੀ ਆ।
ਲੰਬਾਈ ਵੀ ਬਹੁਤ ਆ ਪਿੱਛੇ ਨੂੰ, ਲੰਬੀ ਲੰਬੀ ਨਾ। ਨਹੀਂ ਘੈਂਟ ਆ ਵੱਛੀ ਯਾਰ।
ਹਾਂ,
1.25 ਸਾਲ ਦੀ ਆਈ, ਦੰਦੋਂ ਤੁਹਾਨੂੰ ਪੱਟ ਕੇ ਕਨਫਰਮ ਖੀਰੀ ਕਰਤੀ।
1.25 ਸਾਲ ਦੀ ਆ ਲੱਖੇ।
ਇਹ ਕਿਹੜੇ ਸੀਮਨ ਦੀ ਆ?
ਇਹ ਵਰਲਡ ਵਾਈਡ ਦੇ ਬਿੱਗ ਸ਼ਾਟ ਦੀ।
ਇਹ ਬਾਈ ਕਹਿੰਦਾ ਵਰਲਡ ਵਾਈਡ ਦੇ ਬਿੱਗ ਸ਼ਾਟ ਦੀ ਆ ਗਈ, 1.25 ਸਾਲ ਦੀ।
ਆ ਮਾਰੀ ਕੈਮਰਾ।
ਇਹ ਤਾਂ ਮਾਰਿਆ ਗੱਭਣ ਹੋਣ ਦੇ ਬਿਲਕੁਲ ਕਾਬਲ ਤਿਆਰ ਬਰ ਤਿਆਰ, ਕਿਉਂਕਿ ਵਜਨ ਪੂਰਾ ਵੱਛੀ ਦਾ।
ਮੰਨਦਾ ਕੱਦ ਨੂੰ ਲੱਖੇ?
ਨਹੀਂ ਓਕੇ ਰਿਪੋਰਟ ਜੀ।
ਬਰੀਡ ਇਹਨੂੰ ਉਹਦੇ ਨਹੀਂ ਘਾਟ ਕੋਈ ਹੈ।
ਨਹੀਂ ਨਹੀਂ ਘਾਟ ਨਹੀਂ ਕੋਈ ਨਹੀਂ, ਕੋਈ ਨਹੀਂ ਘਾਟ ਨਹੀਂ।
ਦੇਖ ਲੰਮੀ ਬੱਸੀ,
ਕਿੰਨੀਆਂ ਸਿੱਧੀਆਂ ਪਿੱਛੇ ਵਾਲੇ।
ਹੂੰ,
ਮਗਲਾਂ ਲੱਤਾਂ ਤੇ ਕੈਮਰਾ ਮਾਰ ਦੇ, ਜੇ ਭੋਰਾ ਵੀ ਵਿੰਗ ਹੋਵੇ ਗਾਰੰਟੀ ਆ।
ਸਹੀ ਆ, ਠੀਕ ਆ ਜੀ, ਲਿਆਓ।
ਮੰਨਦਾ ਨਾ ਗੱਲ? ਹਾਂ, ਤੇ ਬੱਸੀ ਨਜਾਇਜ਼ ਚੰਗੀ।
ਹੂੰ,
ਕਿਹੜੀ ਗੱਲ ਕਹੀ ਲੱਖੇ, ਦੱਸ ਕੇ ਵੇਚਾਂਗੇ ਆਪਾਂ।
ਦੇਖੋ ਜਿਹੜੀ ਚੀਜ਼ ਹੁੰਦੀ ਆ ਉਹ ਦੱਸਣਾ ਫਰਜ਼ ਬਣਦਾ ਨਾ।
ਹਾਂ, ਦੱਸਣ ਦਾ ਫਰਜ਼ ਆ।
ਹਾਂ, ਕਿਉਂਕਿ ਕਿਸੇ ਭਰਾ ਦੂਰ ਦਰਾਡੇ ਤੋਂ
ਬੱਸੀ ਬਾਹਲਾ ਦਿਨ ਮੈਂ ਕਹਿੰਦਾ 5.5 ਫੁੱਟ ਕੱਦ ਮੌਜ ਨਹੀਂ ਕਰ ਜੂ, ਜਿਹੜੇ ਹਿਸਾਬ ਨਾਲ ਹਜੇ ਖੀਰੀ ਆ।
ਹਾਏ ਜਿਵੇਂ ਜਿਵੇਂ ਜਦੋਂ ਹੁਣ ਇੰਨਾ ਕੱਦ ਮੰਨ ਕੇ ਚੱਲ ਹਨਾ, ਤਾਂ ਇਹ ਤੋਂ ਬਾਅਦ ਤਾਂ ਫਿਰ ਇਹਨੇ ਮੰਨ ਕੇ ਨਸ਼ਾ ਹੀ ਕਰਨੀ ਆ ਹਨਾ।
ਹਾਂ ਹਾਂ ਹਾਂ, ਜਮਾ ਜਮਾ।
ਲੈ ਸਾਰਿਆਂ ਬੱਚਿਆਂ ਨਿਗਾਹ ਮਾਰੋ ਪਹਿਲਾਂ ਤਿੰਨਾਂ ਖੀਰਾਂ ਵੱਛੀਆਂ 'ਚ, ਤੇ ਹੁਣ ਆ ਗਈ ਚੌਥੇ ਨੰਬਰ ਤੇ ਆਪਾਂ ਨੂੰ ਗੱਭਣ ਚੈੱਕ ਪਾਸ। ਇਹ ਕਿੰਨੇ ਟਾਈਮ ਦੀ ਗੱਭਣ ਆ ਵੀਰੇ?
ਇਹ ਲੱਖੇ 3.5 ਮਹੀਨਿਆਂ ਦੀ ਆਪਣੀ ਕਰਾਈ ਵੀ ਆ ਬਾਈ।
ਠੀਕ ਹੈ।
ਕਿਹੜਾ ਬਾਈ ਖਰੀਦੂਗਾ ਆਪਣੇ ਘਰੇ ਚੈੱਕ ਕਰਾ ਲਿਆ, ਘਰੇ ਗਾਰੰਟੀ ਹੁੰਦੀ ਆ ਗੱਭਣ ਦੀ, ਗੇਟੋਂ ਬਾਹਰ ਬਾਈ ਕੋਈ ਗਾਰੰਟੀ ਨਹੀਂ ਗੱਭਣ ਪਸ਼ੂ ਦੀ।
ਹੂੰ, ਠੀਕ ਠੀਕ ਆ।
ਠੀਕ ਆ ਨਾ?
ਦੰਦੋਂ ਦੋਂਦ ਹੋ ਗਈ?
ਇਹ ਦੋ ਦੰਦ ਚੈੱਕ ਕਰਾਵਾਂਗੇ, ਚਾਰ ਥਣ ਮਿਲਣਗੇ ਤੇ ਫੁੱਲ ਕੱਦ ਹੈਗਾ, 4 ਫੁੱਟ ਤੇ 8 ਇੰਚ ਦਾ ਬੰਦਾ ਫੀਤਾ ਮਾਰ ਲੇ।
ਠੀਕ ਆ। ਹੂੰ ਹੂੰ, ਤਿੰਨ ਤੇ ਚਾਰ ਸੇਮ ਸੇਮ ਹੀ ਆ ਗਏ ਨਾ, ਇੱਕ ਤੇ ਦੋ ਆਪਸ ਵਿੱਚ ਸੇਮ ਹੀ ਆ ਗਏ ਨਾ, ਜੋੜੇ ਬਣ ਗਏ।
ਹਾਂ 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 ਹਾਂ, ਇਹਨਾਂ ਦਾ ਸੇਮ ਕੱਦ ਆ ਦੋਨਾਂ ਦਾ, 4 ਫੁੱਟ ਤੇ 8 ਇੰਚ ਦਾ ਬੰਦਾ ਫੀਤਾ ਮਾਰ ਲੇ ਆਪਣੇ ਘਰੇ, ਗਾਰੰਟੀ ਆ।
ਹਾਂ, ਹਾਈਟ ਲੈਂਥ ਸੇਮ ਆ ਗਈ। ਠੀਕ ਹੈ ਠੀਕ ਹੈ। ਲੈ ਦੰਦ ਦੰਦ ਪਟਾ ਦੇ ਪਹਿਲਾਂ।
ਹਾਂ, ਦੰਦ ਚੈੱਕ ਕਰਾ ਦੇ, ਦਿਖਾ ਦੇ ਟਿਕਾ ਕੇ। ਲੈ ਦੋ ਦੰਦ ਆ।
ਹੂੰ
ਹਾਂ, ਸਿੱਟਿਆ ਨਹੀਂ ਮਿਲਣਾ, ਦੰਦ ਸਿੱਟੀ ਜਾਂਦੀ ਆ।
ਹਾਂ
ਹੂੰ, ਠੀਕ ਹੈ। ਲੈ ਇਹ ਆ ਗਈ ਮਿੱਤਰੋ 4 ਨੰਬਰ ਵੱਛੀ ਆਪਾਂ ਨੂੰ ਗੱਭਣ ਚੈੱਕ ਪਾਸ। ਤੇ ਲੈ ਕਢਾ ਗੇੜਾ ਫਿਰ ਰਜਿੰਦਰ ਇਹਦਾ ਵੀ
ਥਣ ਦਿਖਾ ਦੇ ਵੀ ਲੱਖੇ।
ਲੱਖੇ ਥਾਣ ਦਿਖਾਈ।
ਬਾਅਦ ਚ ਦਿਖਾ ਦਿੰਦੇ। ਚੱਲ ਖੜੀ ਆ, ਦਿਖਾ ਦਿੰਦੇ ਪਹਿਲਾਂ ਫਿਰ।
ਹਾਂ ਦਿਖਾ, ਬਾਲੀ ਝੋਲੀ ਪੱਟਣੀ ਸ਼ੁਰੂ ਕਰਤੀ ਬੱਸੀ ਨੇ।
ਹੂੰ, ਲਓ ਜੀ, ਇੱਥੋਂ ਮਾਰੋ ਨਿਗਾਹ।
ਦੇਖ ਲੈ, ਠੀਕ ਆ ਨਾ?
ਸਹੀ ਹੈ, ਸਹੀ ਹੈ ਜੀ, ਓਕੇ ਰਿਪੋਰਟ।
ਉਹ ਦੱਸ ਦੇ ਸੀ ਮੈਂ
ਚਾਰ ਥਾਂ ਨੇਗੇ, ਪੰਜ ਹੀ ਭੋਰਾ ਵੀ ਫੋਟ ਸ਼ਾਨ ਹੈਗੀ।
ਲੈ ਮਾਰਕ 40 116 ਦੀ ਰੱਖੇ।
ਧੱਕਾ ਕਰ ਦਿਆਂ।
40 116 ਦੀ ਵੀਰ ਕਹਿੰਦਾ ਇਹ ਵਹਿੜ ਆ ਗਈ 40 116 ਦੀ, ਠੀਕ ਹੈ। ਚਾਰ ਮੈਂ ਪੱਛੇ।
ਕੱਦ ਦਿਖਾਈ ਮੜਾ, ਮਾਰੀ ਕੰਧ ਨੀ ਨੂੰ ਕੈਮਰਾ ਹੁਣ ਟਿਕਾ ਕੇ।
ਹੂੰ, ਲੈ ਕੰਧ ਦੇ ਰਦੇ ਗਿਣ ਲਿਓ ਨਾਲ ਦੀ ਨਾਲ ਮਿੱਤਰੋ, ਉਹ ਜੱਜਮੈਂਟ ਕਰ ਲਓ।
ਦੇਖ ਬੱਸੀ, 4.75 ਫੁੱਟ ਦਾ ਫੀਤਾ ਮਾਰ ਲੇ ਬੰਦਾ ਆਪਣੇ ਘਰੇ ਆ ਕੇ, ਗਾਰੰਟੀ ਹੋਊ।
ਹੂੰ, ਠੀਕ ਆ।
ਗੱਲ ਕਹਿਣ ਦੀ ਨਹੀਂ, ਗੱਲ ਕਿਹੜੀ ਹੈਗੀ ਆ ਉਹ ਕਹੀ ਆ।
ਹੂੰ, ਜਮਾ ਜਿਵੇਂ ਕੰਧ ਦਾ ਉੱਤਰ ਪੱਧਰਾ ਨਾ, ਢੂਹੀ ਪੱਧਰੀ ਆ ਨਾ ਜਮਾ ਕੰਧ ਵਾਂਗੂ।
ਜਮਾ ਮਹਾ ਯਾਰ ਲੱਖੇ, ਲੱਤਾਂ ਵੀ ਦਿਖਾ ਦੀ ਮਗਰਲੀਆਂ ਟਿਕਾ ਕੇ, ਕਕਾਈਆਂ ਇਹਨੂੰ ਕਰਾਂ।
ਹੂੰ,
ਲੱਤਾਂ ਲੁੱਤਾਂ ਤੇ ਕੈਮਰਾ ਟਿਕਾ ਕੇ ਮਾਰਦੇ, ਲੱਤਾਂ 'ਚ ਵਿੰਗਾਂ ਹੁਣ ਉਹ ਵੀ ਗਾਰੰਟੀ ਹੋਊ।
ਠੀਕ ਠੀਕ ਠੀਕ,
ਹਾਂ ਦੇਖ ਬੱਸੀ ਦਾ ਕੱਦ ਦਿਖਾ।
ਓਕੇ ਜੀ, ਬੰਨ ਲਾ ਵੀਰੇ।
ਹਾਂ
ਲਓ ਸਾਨੂੰ ਚਾਰ ਵਹਿੜਾਂ ਦਿਖਾਤਾ ਮਿੱਤਰੋ ਆਪਾਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ। ਚਾਰ ਵਛਾਂ ਚਾਰੇ ਆਪਾਂ ਤੁਹਾਨੂੰ ਦਿਖਾਤਾ ਵੀ ਤਿੰਨ ਖੀਰੀਆਂ, ਇੱਕ ਦੋ ਦੰਦ ਹੈ। ਇਹ ਗੱਭਣ ਚੈੱਕ ਪਾਸ, ਠੀਕ ਆ। ਜਿਹੜਾ ਖਰੀਦੋ ਦੀ ਗੱਭਣ ਚੈੱਕ ਕਰਾ ਕੇ ਲੈ ਜਾਊਗਾ ਤੇ ਥਣ ਕਿਸੇ ਵੀ ਵੱਛੀ ਦੇ ਪੰਜਵਾਂ ਐਕਸਟਰਾ ਹੈ ਨਹੀਂ, ਠੀਕ ਆ।
ਨਾ ਨਾ, ਬੱਚੀ ਭੋਰਾ ਵੀ ਹੋਵੇ, ਆਪਣੀ ਗਾਰੰਟੀ ਹੈ।
ਹਾਂ, ਬਾਕੀ ਦੀ ਬਿਊਟੀ ਆ, ਰੰਗ ਬਾਨਾ, ਇਹ ਬੜੇ ਬਾਕਮਾਲ ਸਾਰਾ ਵਹਿੜਾਂ ਦੀ, ਠੀਕ ਆ। ਇੱਕ ਤੋਂ ਇੱਕ ਵੱਧ ਕੇ ਆ ਗਈ। ਤੇ ਬਾਕੀ ਦੇਖੋ, ਜਿਹੜੇ ਪੁਰਾਣੇ ਪੈਸੇ ਲਾਉਣੇ ਆ, ਸਮਝੋ ਦੀ ਆਪਦੀ ਆ, ਤੇ ਕਰ ਲਿਓ ਬਾਈ ਨਾਲ ਸੰਪਰਕ।